ਕਿਤੇ ਨਾ ਕਿਤੇ ਸਾਡੇ ਮਨਾਂ ਤੇ ਇੱਕ ਪ੍ਰਭਾਵ ਜ਼ਰੂਰ ਹੈ ਕਿ ਅੱਜ ਸੰਗਰਾਂਦ ਹੈ, ਅੱਜ ਗੁਰਦੁਆਰੇ ਜਾਵਾਂਗੇ, ਅੱਜ ਇਸ਼ਨਾਨ ਕਰਾਂਗੇ, ਅੱਜ ਪਾਠ ਕਰਾਂਗੇ, ਅੱਜ ਦਾਨ ਕਰਾਂਗੇ, ਅੱਜ ਗੁਰਦੁਆਰੇ ਰਸਦ ਦਵਾਂਗੇ ਤੇ ਉਹਦਾ ਪੁੰਨ ਫਲ ਜਿਹੜਾ ਉਹ ਜ਼ਿਆਦਾ ਹੋਏਗਾ। ਔਰ ਇਹ ਗੱਲਾਂ ਕੀਤੀਆਂ ਵੀ ਜਾਂਦੀਆਂ ਨੇ। ਵੈਸੇ ਵੀ ਜਿਸ ਵਪਾਰ ਦੀ ਦੁਨੀਆ ਦੇ ਵਿੱਚ ਅਸੀਂ, ਇਸ ਮਟੀਰੀਅਲਵਾਦ ਦੇ ਵਿੱਚ ਅਸੀਂ ਰਹਿੰਦੇ ਹਾਂ, ਕੋਈ ਨਾ ਕੋਈ ਸਕੀਮਾਂ ਚੱਲਦੀਆਂ ਰਹਿੰਦੀਆਂ ਨੇ। ਕੋਈ ਗੁੱਡ ਫਰਾਈਡੇ ਆ ਗਿਆ, ਕੋਈ ਮਦਰ ਡੇ ਆ ਗਿਆ, ਕੋਈ ਇਹ ਆ ਗਿਆ, ਕੋਈ ਉਹ ਆ ਗਿਆ, ਕੋਈ ਦੀਵਾਲੀ ਬੰਪਰ ਆ ਗਿਆ। ਸਕੀਮਾਂ ਨਿਕਲਦੀਆਂ ਰਹਿੰਦੀਆਂ ਨੇ, ਅਸੀਂ ਵੀ ਕੱਢਦੇ ਰਹਿੰਦੇ ਹਾਂ ਕਿ ਇਹ ਅੱਜ ਇੰਜ ਕਰੋਗੇ ਤੇ ਇੰਜ ਹੋਏਗਾ, ਕੱਲ੍ਹ ਇੰਜ ਨਹੀਂ ਕਰੋਗੇ ਤੇ ਇੰਜ ਇੰਜ ਹੋਏਗਾ। ਤੋ ਇਹ ਸਾਡੇ ਵਿੱਚ ਵੀ ਹੈਗਾ ਕਿ ਸੰਗਰਾਂਦ ਵਾਲੇ ਦਿਨ ਕਰਾਂਗੇ ਤੇ ਜ਼ਿਆਦਾ ਹੋਏਗਾ। ਮੈਂ ਆਪ ਜੀ ਨੂੰ ਬੇਨਤੀ ਕਰਾਂ, ਸਿੱਖ ਦੀ ਰੋਜ਼ ਸੰਗਰਾਂਦ ਹੈ, ਕਿਉਂਕਿ ਰੋਜ਼ ਹੀ ਇਸ਼ਨਾਨ ਕਰਦਾ, ਉਹ ਰੋਜ਼ ਹੀ ਪਾਠ ਕਰਦਾ, ਉਹ ਰੋਜ਼ ਹੀ ਗੁਰਦੁਆਰੇ ਜਾਂਦਾ, ਉਹ ਰੋਜ਼ ਹੀ ਮੱਥਾ ਟੇਕਦਾ ਮਹਾਰਾਜ ਨੂੰ, ਉਹ ਰੋਜ਼ ਹੀ ਸੰਗਤ ਕਰਦਾ, ਉਹ ਰੋਜ਼ ਹੀ ਬਾਣੀ ਸੁਣਦਾ। ਹਾਂ, ਜਿਹੜੇ ਕਦੇ ਕਦਾਈ ਆਉਂਦੇ ਨੇ ਉਹਨਾਂ ਲਈ ਠੀਕ ਹੈ। ਇਹ ਗੱਲ ਗੁਰਬਾਣੀ 'ਚ ਦਰਜ ਹੈ ਕਿ ਵਾਰ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਫਿਰ ਤੇ ਉਹ ਘੜੀ ਠੀਕ ਹੈ, ਉਹ ਦਿਨ ਵੀ ਠੀਕ ਹੈ। ਸੋਈ ਦਿਵਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਚਲੋ ਮਹੀਨੇ ਬਾਅਦ ਹੀ ਸਹੀ, ਪਰ ਜਿੰਨੇ ਰੋਜ਼ ਮਹਾਰਾਜ ਦੇ ਚਰਨਾਂ ਵਿੱਚ ਆਉਣਾ ਉਹਦੀ ਰੋਜ਼ ਸੰਗਰਾਂਦ ਹੈ। ਤੁਸੀਂ ਵੇਖਿਆ ਹੋਣਾ ਕਈਆਂ ਨੂੰ ਨਵੇਂ ਕੱਪੜੇ ਵਿਆਹ ਸ਼ਾਦੀ ਤੇ ਹੀ ਮਿਲਦੇ ਨੇ, ਉਹਨਾਂ ਲਈ ਤੇ ਵਿਆਹ ਸ਼ਾਦੀ ਖਾਸ ਤਿਉਹਾਰ ਹੈ। ਤੇ ਜਿਨ੍ਹਾਂ ਨੇ ਰੋਜ਼ ਨਵੇਂ ਕੱਪੜੇ ਪਾਉਣੇ ਨੇ, ਰੋਜ਼ ਚੰਗਾ ਚੋਖਾ ਖਾਣਾ ਹੈ, ਉਹ ਤੇ ਰਹਿੰਦੇ ਵਿਆਹ ਵਰਗੇ ਮਾਹੌਲ ਵਿੱਚ ਨੇ। ਗੁਰੂ ਦੀ ਜਿਹੜੀ ਮੱਤ ਹੈ ਉਹ ਸਾਨੂੰ ਇੱਕ ਗੱਲ ਦੇ ਲਈ ਸੁਚੇਤ ਕਰਦੀ ਹੈ। ਇਹ ਨਹੀਂ ਕਿ ਤੁਸੀਂ ਅੱਜ ਆਏ ਹੋ ਤੇ ਗਲਤ ਆਏ ਹੋ, ਨਹੀਂ, ਗਲਤ ਨਹੀਂ ਆਏ, ਪਰ ਸਾਨੂੰ ਇੱਕ ਗੱਲ ਕਹਿ ਕੇ ਸੁਚੇਤ ਕਰਦੀ ਹੈ ਕਿ ਕਾਮ ਪਰੇ ਜੋ ਸਿਮਰੀਐ ਐਸਾ ਸਿਮਰੋ ਨਿਤ। ਕਿ ਜੇ ਤੁਸੀਂ ਮਹਿਸੂਸ ਕਰਦੇ ਹੋ ਕਿ ਅੱਜ ਕੁਝ ਵੱਧ ਹੋਏਗਾ ਤੇ ਜੇ ਇਹ ਕੰਮ ਤੁਸੀਂ ਰੋਜ਼ ਕਰੋ ਤੇ ਵਾਧਾ ਰੋਜ਼ ਨਹੀਂ ਹੋਏਗਾ। ਅਗਰ ਅੱਜ ਕੀਤਿਆਂ ਕੁਝ ਵੱਧ ਹੋਏਗਾ ਤੇ ਇਹ ਐਕਸਰਸਾਈਜ਼ ਕੱਲ੍ਹ ਫਿਰ ਕਰੋ, ਕੱਲ੍ਹ ਫਿਰ ਵੱਧ ਹੋਏਗਾ, ਪਰਸੋਂ ਫਿਰ ਕਰੋ ਫਿਰ ਵੱਧ ਹੋਏਗਾ, ਚੌਥ ਫਿਰ ਕਰੋ ਫਿਰ ਵੱਧ ਹੋਏਗਾ।
ਗੁਰੂ ਦੀ ਮਰਿਆਦਾ ਬਾਣੀ ਇਹ ਦੱਸਦੀ ਹੈ ਕਿ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਸ ਵਿਅਕਤੀ ਨੇ ਵੀ ਪਰਮੇਸ਼ਰ ਨੂੰ ਸਿਮਰਿਆ, ਉਹਦੇ ਕੰਮ ਸਿੱਧੇ ਹੋ ਗਏ। ਫੋਕਟ ਕਰਮ ਨਹੀਂ ਕਰਨੇ ਚਾਹੀਦੇ। ਤੋ ਅੱਜ ਕਿਤੇ ਨਾ ਕਿਤੇ ਸਾਡੇ ਦਿਲੋਂ ਦਿਮਾਗ ਦੇ ਵਿੱਚ ਇੱਕ ਵੱਖਰੀ ਗੱਲ ਜ਼ਰੂਰ ਹੈ ਕਿ ਅੱਜ ਸੰਗਰਾਂਦ ਹੈ। ਜੇ ਹੈ ਤੇ ਭਾਈ ਫਿਰ ਪੁੱਛ ਲੈਣਾ ਚਾਹੀਦਾ ਗੁਰੂ ਸਾਹਿਬ ਨੂੰ ਕਿ ਮਹਾਰਾਜ, ਫਿਰ ਅੱਜ ਦਾ ਕੀ ਉਪਦੇਸ਼ ਹੈ, ਅੱਜ ਦੀ ਕੀ ਸਿੱਖਿਆ ਹੈ? ਹੁਣ ਜੇ ਕਿਤੇ ਇਦਾਂ ਸਿੱਖਣ ਲੱਗਦੇ ਤੇ ਜਿੰਨੀਆਂ ਸੰਗਰਾਂਦਾਂ ਅੱਜ ਤੱਕ ਲੰਘੀਆਂ ਨੇ, ਹੁਣ ਤੱਕ ਤੇ ਬੜਾ ਫਰਕ ਪੈ ਜਾਣਾ ਸੀ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਉਸ ਪਰਿਵਾਰ ਦਾ, ਡਰਬੀ ਇੰਗਲੈਂਡ ਦੇ ਵਿੱਚ ਰਹਿੰਦਾ ਹੈ। ਡਰਬੀ ਸਿਟੀ ਹੈ, ਹਿਸਟੋਰੀਕਲ ਸਿਟੀ ਹੈ, ਬੜਾ ਪੁਰਾਣਾ, ਖਾਸ ਕਰਕੇ ਉੱਥੋਂ ਦੀ ਕਿ ਉਹ ਜਿਹੜੇ ਮਰ ਜਾਂਦੇ ਨੇ ਬੰਦੇ, ਉਹਨਾਂ ਦੀਆਂ ਡੈੱਡ ਬਾਡੀਆਂ ਨੂੰ ਉੱਥੇ ਪ੍ਰੀਜ਼ਰਵ ਕੀਤਾ ਜਾਂਦਾ ਹੈ। ਲੋਕ ਵੇਖਣ ਵੀ ਜਾਂਦੇ ਨੇ, ਸਦੀਆਂ ਪੁਰਾਣੀਆਂ ਉੱਥੇ ਪਈਆਂ ਨੇ। ਉੱਥੇ ਇੱਕ ਪਰਿਵਾਰ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਸਾਡੇ ਤੇ ਸੰਤ ਸਾਡੇ ਦਾਦਾ ਜੀ ਸੀ, ਬਿਲਕੁਲ ਕੋਰੇ ਅਨਪੜ੍ਹ, ਤੇ ਬਾਣੀ ਉਹਨਾਂ ਨੂੰ ਬਹੁਤ ਕੰਠ ਸੀ। ਤੇ ਬਾਣੀ ਕੰਠ ਕਿਵੇਂ ਕੀਤੀ? ਸਿਰਫ ਇੱਕੋ ਗੱਲ ਸਿੱਖਿਆਦਾਇਕ ਹੈ, ਮੈਂ ਤਾਂ ਸਾਂਝੀ ਕਰ ਰਿਹਾ ਤੁਹਾਡੇ ਨਾਲ। ਕਹਿੰਦੇ ਉਹਨਾਂ ਨੇ ਘਰੋਂ ਗੱਡਾ ਜੋੜਨਾ, ਸਵੇਰੇ ਬਲਦ ਜੋੜਨੇ, ਗੁਰਦੁਆਰੇ ਜਾਣਾ, ਮੱਥਾ ਟੇਕਣਾ, ਫਿਰ ਕੰਮ ਤੇ ਜਾਣਾ। ਪਰ ਕੇਵਲ ਮੱਥਾ ਨਹੀਂ ਟੇਕਣਾ, ਗੁਰਦੁਆਰੇ ਜਾ ਕੇ ਬਾਬਾ ਜੀ ਨੂੰ ਕਹਿਣਾ ਵੀ ਬਾਬਾ ਜੀ, ਅੱਜ ਦੀ ਪੰਕਤੀ ਕਿਹੜੀ ਹੈ? ਤੇ ਕਹਿੰਦੇ ਭਾਈ ਸਾਹਿਬ ਨੇ ਪਹਿਲੇ ਦਿਨ ਗਏ ਤੇ ਮੂਲ ਮੰਤਰ ਦੇਤਾ ਤੇ ਸਾਰਾ ਦਿਨ ਹੀ ਪੜ੍ਹੀ ਗਏ, ਨਾਲੇ ਹਲ ਵਾਹੀ ਗਏ, ਨਾਲੇ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਗਲੇ ਦਿਨ ਫਿਰ ਗਏ, ਕਹਿੰਦੇ ਜੀ ਅੱਜ ਦੀ ਪੰਕਤੀ ਕਿਹੜੀ ਹੈ? ਹੁਣ ਅੱਜ ਦੀ ਪੰਕਤੀ ਉਹਨਾਂ ਨੇ ਅਗਲੀ ਪੰਕਤੀ ਦੱਸਤੀ ਕਿ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿੰਦੇ ਹੁਣ ਇਹ ਦੋ ਪੰਕਤੀਆਂ ਸਾਰਾ ਦਿਨ ਹੀ ਪੜ੍ਹਦੇ ਰਹੇ। ਤੀਜੇ ਦਿਨ ਫਿਰ ਗਏ, ਕਹਿੰਦੇ ਜੀ ਅੱਜ ਦੀ ਪੰਕਤੀ ਕਿਹੜੀ ਹੈ? ਉਹਨਾਂ ਨੇ ਅਗਲੀ ਪੰਕਤੀ ਸੁਣਾ ਦਿੱਤੀ।
ਕਿ ਸੋਚੈ ਸੋਚ ਨਾ ਹੋਵੇ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਹੁਣ ਉਹ ਤਿੰਨ ਪੰਕਤੀਆਂ ਸਾਰਾ ਦਿਨ ਹੀ ਪੜ੍ਹਦੇ ਰਹੇ। ਕਹਿੰਦੇ ਕਰਦਿਆਂ ਕਰਦਿਆਂ ਸਾਰਾ ਹੀ ਨਿਤਨੇਮ, ਸੁਖਮਨੀ ਸਾਹਿਬ, ਕਈ ਬਾਣੀਆਂ ਹੀ ਚੇਤੇ ਕਰ ਲਈਆਂ। ਵੀ ਜੇ ਆਪਾਂ ਅੱਜ ਹੀ ਪੁੱਛ ਲਈਏ ਵੀ ਮਹਾਰਾਜ ਅੱਜ ਦੀ ਸੰਗਰਾਂਦ ਦਾ ਉਪਦੇਸ਼ ਕੀ ਹੈ, ਅਗਲੀ ਸੰਗਰਾਂਦ ਤੇ ਫਿਰ ਪੁੱਛ ਲਈਏ, ਉਦੋਂ ਅਗਲੀ ਸੰਗਰਾਂਦ ਤੇ ਫਿਰ ਪੁੱਛ ਲਈਏ। ਮਹੀਨੇ 'ਚ ਬਾਰਾਂ ਉਪਦੇਸ਼ ਇਕੱਠੇ ਹੋ ਸਕਦੇ ਨੇ ਸਾਲ ਵਿੱਚ।